ਲੈ ਵੀ ਮਿੱਤਰੋ, ਆਪਾਂ ਕਰਨ ਲੱਗੇ challenge. ਦੇਖਦੇ ਆ, ਕਹਿੰਦੇ ਅਸੀਂ ਤਿੰਨ ਜਾਣੇ ਆ, ਮੈਂ ਆ, ਅਮਾਨ ਨੂੰ ਦਿਖਾਓ ਪਹਿਲਾਂ, ਮਾਨ ਨੂੰ ਦਿਖਾਓ ਵੀ ਮਾਨ ਵੀ ਹੈਗਾ, ਮਾਨ ਆ ਤੇ ਇੱਕ ਜਿਹੜਾ ਵੀਡੀਓ ਬਣਾ ਰਿਹਾ ਮੇਰਾ ਭਾਈ ਮੋਹਿਤ ਉਹ ਆ, ਠੀਕ ਆ। ਆਪਾਂ challenge ਕਰਨ ਲੱਗੇ ਆ ਵੀ ਦੇਖਦੇ ਆ ਪਾਣੀ ਦੇ ਵਿੱਚ ਸਭ ਤੋਂ ਜ਼ਿਆਦਾ ਟਾਈਮ ਕੌਣ ਬੈਠਦਾ। ਸਭ ਤੋਂ ਪਹਿਲੀ ਵਾਰੀ ਮੇਰੀ ਹੈ ਜੀ, ਤੇ ਆਪਾਂ ਕਰਨ ਲੱਗੇ ਸਟਾਰਟ।
3 ਗੋ।
ਸਟੈਡੀ ਇੰਡੀਆ ਗੋ। ਚੱਲ।
ਉਹਨੇ ਦੱਬਿਆ ਨਹੀਂ ਯਾਰ, ਹੱਦ ਹੈ।
ਉਹ ਜਾਊਂਗਾ ਵਿੱਚ ਤਾਂ ਹੀ ਦੱਬੂ।
ਦਿੱਤਾ ਦੇ। ਚਲੋ ready
ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਜਾ।
ਰੈਡੀ ਸਟੈਡੀ ਇੰਡੀਆ ਗੋ। ਦੱਬਦਾ
ਉਹ ਯਾਰ ਦੱਬਦਾ ਤਾਂ ਹੈ ਨਹੀਂ।
ਓ ਯਾਰ,
ਤੇ ਦੱਬ ਦੇ, ਆਪਣਾ ਜਾਊਗਾ।
ਓ ਯਾਰ, ਫਿਰ ਐ ਕਿਵੇਂ ਹੋ ਜਾਊਗਾ ਟਾਈਮ?
ਚੱਲ ਦੁਬਾਰਾ ਸਟਾਰਟ।
ਇੱਕ ਮਿੰਟ, ਮੈਨੂੰ ਯਕੀਨ ਨਹੀਂ ਹੈਗਾ।
ਚੱਲੀ ਜਾਣ ਦੇ, ਚੱਲੀ ਜਾਂਦੇ। ਉਹ ਦੱਬਿਆ ਸੀ ਉਹਨੇ, ਦੱਬਿਆ ਸੀ।
2 ਸਕਿੰਟ।
ਰੁਕ ਜਾ, ਮੈਨੂੰ ਸਾਹ ਲੈਣ ਦੇ ਪਹਿਲਾਂ।
ਅੱਗੇ ਨੂੰ ਆ, ਅੱਗੇ ਨੂੰ ਆ, ਅੱਗੇ ਨੂੰ ਆ। ਚੱਲੀ ਜਾਣ ਵੀਡੀਓ, ਚੱਲੀ ਜਾਂਦੇ, ਰੋਕੀ ਨਾ।
ਚੱਲ ਯਾਰ,
ਅੱਗੇ ਨੂੰ ਆ। ਚਲ ਆ ਲੈ, ਆ ਲੈ, ਆ ਲੈ, ਪਰਾਂ ਆ।
ਤੂੰ ਪਹਿਲਾਂ ਪਰੇ ਰਹਿ ਮੈਥੋਂ, ਤੈਂ ਕੁਛ ਕਰਨਾ ਪੱਕਾ।
ਚੱਲ।
ਚਲੋ ਰੈਡੀ ਸਟੈਡੀ ਇੰਡੀਆ ਗੋ। ਲੋ ਜੀ, ਆਪਣੇ ਸੀਗੇ 35 ਸਕਿੰਟ, ਹੁਣ ਆ ਮਾਨ ਸਾਹਿਬ ਵਿੱਚ ਚੱਲ ਗਏ ਆ। ਦੇਖੋ ਇਹ ਕਿੰਨਾ ਟਾਈਮ ਰਹਿੰਦੇ ਆ। ਤੈਰਨਾ ਨਹੀਂ ਹੈਗਾ। ਉਹ ਕੰਨ ਵਿੱਚ ਕਰ।
ਉਹ ਗੋਲ ਗੋਲ ਆਈ ਜਾਂਦਾ।
ਉਹ ਅੱਗੇ ਕਿੱਧਰ ਨੂੰ ਜਾਈਏ?
ਪੌੜੀ ਤੇ ਖੜਾ ਯਾਰ।
ਨਾ ਨਾ, ਆ ਗਿਆ, ਆ ਗਿਆ, ਪਿੱਛੇ ਆ ਗਿਆ।
ਆਹ ਦੇ ਪੌੜੀ ਥੱਲੇ।
ਉਹ ਫਿਰ ਕੀ ਹੋਇਆ, ਮੂੰਹ ਤਾਂ ਵਿੱਚ ਆ।
42।
42 ਸਕਿੰਟ ਆ ਗਿਆ ਤੂੰ। ਆਪਣਾ ਤੀਸਰਾ ਬੰਦਾ ਕਹਿੰਦਾ ਵਿੱਚ ਚੱਲ ਗਿਆ ਤੇ ਇਹਦੀ ਹੈ ਵਿਊ ਦੇਂਗਾ?
ਮੈਂ ਤੈਰ ਕੇ ਵਿੱਚ ਉਹ ਵਿਊ ਦਊਂਗਾ।
ਨਹੀਂ ਨਹੀਂ। ਚਲੋ 3 2 1 ਗੋ। ਲੋ ਜੀ, ਕਹਿੰਦੇ 20 ਸਕਿੰਟ ਹੋ ਗਏ ਇਹਦੇ ਤੇ ਕਿੱਥੇ ਆ ਟਾਈਮਿੰਗ? 24 ਸਕਿੰਟ। ਕਹਿੰਦੇ ਜੀ 31 ਸਕਿੰਟ ਹੋਏ ਮੁੰਡੇ, 31। ਉਹ ਨਹੀਂ, 31 ਸਕਿੰਟ ਹੋਏ ਕਹਿੰਦੇ। ਆ ਦੇਖ ਲਓ ਜੀ ਤੁਹਾਡੇ ਮੂਹਰੇ।